C M Bhagwant Mann ਵੱਲੋਂ ਪੰਜਾਬ ਵਿੱਚ ਮਿਸ਼ਨ ਜ਼ੀਰੋ ਤੇਰਾਂ ਦੀ ਸ਼ੁਰੂਆਤ, ਇਕੱਠੇ ਹੋਏ ਆਪ ਦੇ ਸਾਰੇ ਉਮੀਦਵਾਰ। ਲੋਕ ਸਭਾ ਚੋਣਾਂ ਦਰਮਿਆਨ ਨਵਜੋਤ ਸਿੱਧੂ ਨੇ ਪਟਿਆਲਾ ਵਿਖੇ ਕਰੀਬੀਆਂ ਨਾਲ ਕੀਤੀ ਅਹਿਮ ਮੀਟਿੰਗ। ਦਸਵੀਂ ਦੇ ਨਤੀਜਿਆਂ ਵਿੱਚ ਬਾਜੀ ਮਾਰਨ ਵਾਲੀਆਂ ਧੀਆਂ ਨੂੰ ਸੀਐਮ ਭਗਵੰਤ ਮਾਨ ਨੇ ਦਿੱਤੀ ਵਧਾਈ। ਸੁਖਪਾਲ ਖਹਿਰਾ ਨੇ ਆਪ ਤੇ ਸਾਧੇ ਵੱਡੇ ਨਿਸ਼ਾਨੇ, ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕਹੀਆਂ ਵੱਡੀਆਂ ਗੱਲਾਂ। ਹੁਣ ਖਬਰਾਂ ਵਿਸਤਾਰ ਦੇ ਨਾਲ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਵਿੱਚ ਹੋਣ ਕਾਰਨ ਦੇਸ਼ ਭਰ ਵਿੱਚ ਪ੍ਰਚਾਰ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੁਣ ਆਪਣਾ ਧਿਆਨ ਪੰਜਾਬ ਵਿੱਚ ਕੇਂਦਰਿਤ ਕਰਨ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਵਿੱਚ ਮਿਸ਼ਨ ਜ਼ੀਰੋ ਤੇਰਾਂ ਦੀ ਪ੍ਰਾਪਤੀ ਲਈ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਵਿੱਚ ਪਾਰਟੀ ਦੇ ਪ੍ਰਚਾਰ ਲਈ ਪੰਜਾਬ ਬਣੇਗਾ ਹੀਰੋ ਮਿਸ਼ਨ ਆਪ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਗਿਆ ਹੈ। ਇਸ ਦੀ ਪ੍ਰਾਪਤੀ ਦੇ ਉਦੇਸ਼ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮਿਸ਼ਨ ਦੀ ਸ਼ੁਰੂਆਤ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ੀਰਕਪੁਰ ਤੋਂ ਕੀਤੀ ਹੈ।
ਮੈਂ ਇੱਥੇ ਹੀ ਰਹੂੰਗਾ, ਪੰਜਾਬ 'ਚ ਰਹੂੰਗਾ, ਜਿੱਥੇ ਕਹੋਗੇ ਮੈਂ ਆਊਂਗਾ। ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ, ਕਿ ਕਿਹੜੇ ਰੂਟ ਤੇ ਰੋਡ ਸ਼ੋਅ ਕੱਢਣਾ, ਪੋਸਟਰ ਕਿੱਥੇ ਲਾਉਣੇ ਨੇ, ਕਿੱਥੋਂ ਦੀ ਰੈਲੀ ਕਰਾਉਣੀ ਹੈ। ਥੱਲੇ ਵਾਲੇ ਕੰਮ ਤੁਸੀਂ ਸਾਂਭ ਲਿਓ, ਉੱਪਰ ਵਾਲੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ। ਇਹਨਾਂ ਨੂੰ ਇਕੱਲੇ ਇਕੱਲੇ ਹਲਕੇ 'ਚ ਜਾਊਂਗਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ ਜਾਊਂਗਾ। ਮਿਹਨਤ ਕਰਨ 'ਚ ਸਾਨੂੰ ਪਿੱਛੇ ਨਹੀਂ ਛੱਡ ਸਕਦੇ। ਸਾਡੇ ਕੋਲ ਪੈਸੇ ਹੈ ਨਹੀਂ, ਠੀਕ ਹੈ, ਸਾਡੇ ਕੋਲੇ ਮਸਲ ਪਾਵਰ ਹੈ ਨਹੀਂ, ਗੁੰਡਾਗਰਦੀ ਅਸੀਂ ਕਰਦੇ ਨਹੀਂ, ਨਫ਼ਰਤ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ। ਮੈਂ ਰਾਤ ਦੇ ਨੌ ਵੱਜ ਕੇ ਸਤਵੰਜਾ ਮਿੰਟ ਤੇ ਸਪੀਕਰ ਬੰਦ ਕਰਦਾ। ਉਹ ਤਾਂ ਗੱਲ ਕਰ, ਇਲੈਕਸ਼ਨ ਕਮਿਸ਼ਨ ਨੇ ਦਸ ਵਜੇ ਤੱਕ ਕਿਹਾ ਹੋਇਆ, ਜੇ ਇੱਕ ਵਜੇ ਕਰਦੇ ਮੈਂ ਬਾਰਾਂ ਪਚਵੰਜਾ ਤੇ ਕਰਿਆ ਕਰੂੰਗਾ ਬੰਦ। ਸੋ ਅਸੀਂ ਉਹ ਲੋਕ ਹਾਂ, ਅਸੀਂ ਪੋਹ ਮਾਘ ਦੀਆਂ ਪੋਹ ਮਾਘ ਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ। ਅਸੀਂ ਪੰਤਾਲੀ ਤੋਂ ਪੰਜਾਹ ਡਿਗਰੀ 'ਚ ਕੰਮ ਕੀਤਾ ਹੋਇਆ ਖੇਤਾਂ 'ਚ।
ਲੋਕ ਸਭਾ ਚੋਣਾਂ ਵਿਚਾਲੇ ਨਵਜੋਤ ਸਿੱਧੂ ਇੱਕ ਵਾਰ ਫੇਰ ਤੋਂ ਸਰਗਰਮ ਨਜ਼ਰ ਆ ਰਹੇ ਹਨ। ਇਹਨੀਂ ਦਿਨੀਂ ਆਈ ਪੀ ਐਲ ਵਿੱਚ ਕਮੈਂਟਰੀ ਕਰ ਰਹੇ ਨਵਜੋਤ ਸਿੱਧੂ ਨੇ ਆਪਣੀ ਪਟਿਆਲਾ ਰਿਹਾਇਸ਼ ਵਿਖੇ ਆਪਣੇ ਕਰੀਬੀਆਂ ਨਾਲ ਬੈਠਕ ਕੀਤੀ। ਇਸ ਵਿੱਚ ਸ਼ਮਸ਼ੇਰ ਸਿੰਘ ਦੂਲੋ, ਸੁਰਜੀਤ ਸਿੰਘ ਧੀਮਾਨ, ਜਗਦੇਵ ਕਮਾਲੂ, ਨਾਜਰ ਸਿੰਘ ਮਾਨਸ਼ਾਹੀਆ ਸ਼ਾਮਲ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਸਿੱਧੂ ਨੇ ਸੀਨੀਅਰ ਆਗੂਆਂ ਨਾਲ ਗੱਲਬਾਤ ਕੀਤੀ ਹੈ। ਦੱਸ ਦਈਏ ਕਿ ਜਦੋਂ ਤੋਂ ਨਵਜੋਤ ਸਿੱਧੂ ਨੇ ਆਈ ਪੀ ਐਲ ਵਿੱਚ ਕਮੈਂਟਰੀ ਸ਼ੁਰੂ ਕੀਤੀ ਹੈ, ਉਹ ਸਿਆਸਤ ਵਿੱਚ ਜ਼ਿਆਦਾ ਸਰਗਰਮ ਨਹੀਂ ਸਨ। ਨਵਜੋਤ ਸਿੱਧੂ ਨੇ ਲੋਕ ਸਭਾ ਚੋਣਾਂ ਲੜਨ ਤੋਂ ਇਨਕਾਰ ਕਰ ਦਿੱਤਾ ਸੀ। ਇਸ ਦੌਰਾਨ ਉਹਨਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਦੀ ਸਿਹਤ ਦਾ ਹਵਾਲਾ ਦਿੱਤਾ ਸੀ। ਇਨ੍ਹੀਂ ਦਿਨੀਂ ਕਾਂਗਰਸ ਵੱਲੋਂ ਕੀਤੀ ਜਾ ਰਹੀ ਚੋਣ ਮੁਹਿੰਮ ਵਿੱਚ ਨਵਜੋਤ ਸਿੱਧੂ ਸ਼ਾਮਲ ਨਹੀਂ ਹੋ ਰਹੇ ਅਤੇ ਨਾ ਹੀ ਉਹਨਾਂ ਨੇ ਕਿਸੇ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਕੀਤਾ ਹੈ। ਆਮ ਆਦਮੀ ਪਾਰਟੀ ਦੇ ਗੜ੍ਹ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਗ੍ਰਹਿ ਜ਼ਿਲ੍ਹਾ ਸੰਗਰੂਰ 'ਚ ਕਾਂਗਰਸੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਚੋਣ ਪ੍ਰਚਾਰ ਦਾ ਆਗਾਜ਼ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੰਗਰੂਰ ਵਿੱਚ ਜਨਤਕ ਬਹਿਸ ਰੱਖਣ ਦੀ ਖੁੱਲ੍ਹੀ ਚੁਣੌਤੀ ਦਿੱਤੀ ਹੈ।
ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਚੱਲ ਰਹੀ ਸੀ, ਜਿਹੜੀ ਕਹਿੰਦੇ ਜੀ ਹਨੇਰੀ ਵਗ ਰਹੀ ਸੀ ਬਦਲਾਵ ਦੀ, ਇਹਨਾਂ ਨੇ ਉਦੋਂ ਉਦੋਂ ਵੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ, ਇਹ ਛੋਟਾ ਮੋਦੀ ਵਾ, ਔਰ ਹੋ ਗਿਆ ਸਾਬਤ। ਦੋ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਵਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ, ਤੁਹਾਡੇ ਤੇ ਬੀਜੇਪੀ 'ਚ ਫਰਕ ਦੱਸ ਦਿਓ ਮੈਨੂੰ। ਦੋ ਗੱਲਾਂ ਦਾ ਫਰਕ ਪੁੱਛਣਾ ਮੈਂ ਉਹਨਾਂ ਨੂੰ। ਤੁਸੀਂ ਕਹਿੰਦੇ ਕਿ ਤੁਹਾਨੂੰ ਈਡੀ ਤੇ ਸੀਬੀਆਈ, ਬੀਜੇਪੀ ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਚ ਫਸਾ ਰਹੀ। ਇੱਕ ਮਿੰਟ ਵਾਸਤੇ ਮੰਨ ਲੈਂਦੇ ਕਿ ਵੈਸੇ ਝੂਠੇ ਕੇਸ ਹੈ ਨਹੀਂ ਗੇ, ਬਹੁਤ ਵੱਡਾ ਸ਼ਰਾਬ ਘੁਟਾਲਾ, ਪਰ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ। ਤੁਸੀਂ ਇਹ ਦੱਸੋ, ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰ ਰਹੇ? ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੱਤਾ, ਕਿੰਨੇ ਝੂਠੇ ਪਰਚੇ ਦਰਜ ਕੀਤੇ? ਤੁਹਾਡੇ ਸਾਹਮਣੇ ਮੈਂ ਖੜਾ, ਮੇਰੇ ਤੇ ਨੌਂ ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ, ਜਿੱਦਣ ਜ਼ਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ। ਤੁਸੀਂ ਕਿੰਨੇ ਐਕਟਿਵਿਸਟਾਂ ਨੂੰ ਚੱਕਿਆ ਪੁਲਿਸ ਨੇ? ਮਾੜਾ ਜਿਹਾ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ ਲਵਲੀ ਯੂਨੀਵਰਸਿਟੀ ਦੇ ਖਿਲਾਫ, ਉਹਨੂੰ ਜੰਮੂ ਤੱਕ ਲੈ ਕੇ ਪੁਲਿਸ ਲੈਣ ਜਾਂਦੀ ਹੈ। ਕੋਈ ਬੱਗਾ ਸੀ ਬੀਜੇਪੀ ਦਾ, ਉਹਨੇ ਕੇਜਰੀਵਾਲ ਦੇ ਖਿਲਾਫ ਕੋਈ ਫੇਸਬੁੱਕ ਤੇ ਲਿਖਤਾ, ਉਹਨੂੰ ਦਿੱਲੀ ਭੱਜ ਗਈ ਪੁਲਿਸ ਲਾਉਣ। Is the Punjab Police meant for that? So B J P ਦਾ ਤੇ ਜਿਹੜਾ ਬੋਕਰ ਆ, ਪੁਲਿਸ ਦਾ ਮਿਸਯੂਜ਼ ਨੂੰ ਲੈ ਕੇ ਕੋਈ ਫਰਕ ਨਹੀਂ।
ਦੋਸਤੋ, ਇਹ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਹੈਗੀਆਂ। ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ, ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਨੇ, ਇਹ ਚੋਣਾਂ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ। ਬਹੁਤ ਵੱਡਾ ਇੱਕ ਸੰਕਟ ਖੜਾ ਹੋ ਗਿਆ ਦੇਸ਼ ਦੇ ਸਾਹਮਣੇ, ਇੱਕ ਤਾਨਾਸ਼ਾਹ ਪੈਦਾ ਹੋ ਗਿਆ ਜਿਹੜਾ ਕਹਿੰਦਾ ਕਿ ਇਕੱਲਾ ਮੈਂ ਹੀ ਹੋਵਾਂ, ਜਿੱਧਰ ਨੂੰ ਦੇਖਾਂ ਬਸ ਮੈਂ ਹੀ ਹੋਵਾਂ। ਫੜ ਫੜ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅੰਦਰ ਕਰੀ ਜਾਂਦਾ ਕਿ ਮੇਰੇ ਮੂਹਰੇ ਨਾ ਕੋਈ ਹੋਵੇ, ਬਸ ਮੈਂ ਹੀ ਹੋਵਾਂ। ਐਦਾਂ ਨਹੀਂ ਹੁੰਦਾ, ਉੱਪਰ ਵੀ ਹੁੰਦਾ ਕੁਛ, ਸਾਰਾ ਕੁਝ ਧਰਤੀ ਤੇ ਨਹੀਂ ਹੁੰਦਾ, ਉੱਪਰੋਂ ਵੀ ਕੁਛ ਆਰਡਰ ਆਉਂਦੇ ਨੇ। ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਹਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ, ਫਿਰ ਪਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ। ਸੋ ਇਸ ਵਾਰ ਮੈਂ ਜਾ ਕੇ ਆਇਆ ਕੱਲ੍ਹ ਗੁਜਰਾਤ, ਤੁਸੀਂ ਦੇਖਿਆ ਹੋਣਾ, ਦੋ ਦਿਨ ਗੁਜਰਾਤ ਸੀ ਮੈਂ, ਮੈਂ ਅਸਾਮ ਜਾ ਕੇ ਆਇਆ, ਮੈਂ ਕੁਰੂਕਸ਼ੇਤਰ ਗਿਆ। ਜਿੱਥੇ ਜਾਂਦੇ ਹਾਂ ਲੋਕ ਇਹੀ ਕਹਿੰਦੇ ਆ ਅਰਵਿੰਦ ਕੇਜਰੀਵਾਲ ਨਾਲ ਮਾੜੀ ਗੱਲ ਕੀਤੀ ਹੈ, ਇਹ ਗਲਤ ਗੱਲ ਕੀਤੀ ਹੈ, ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਂਗੇ। ਇਹ ਇਹ ਗੱਲ ਚੱਲ ਰਹੀ। ਸੋ ਮੈਂ ਇਹੀ ਗੱਲ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਤੁਸੀਂ ਵਿਅਕਤੀ ਨੂੰ ਤਾਂ ਗ੍ਰਿਫਤਾਰ ਕਰ ਲੋਗੇ, ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਜਿਹੜੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਦੇਸ਼ ਦੇ ਵਿੱਚ, ਉਹਨਾਂ ਨੂੰ ਕਿੱਥੇ ਕੈਦ ਕਰੋਗੇ ਤੁਸੀਂ? ਸੋ ਇਸ ਕਰਕੇ ਪਾਰਦਰਸ਼ਤਾ ਦੀ, ਇਮਾਨਦਾਰੀ ਦੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਅਰਵਿੰਦ ਜੀ ਨੇ ਕੀਤੀ ਹੈ, ਆਪਾਂ ਉਹਦੇ ਰਖਵਾਲੇ ਬਣਨਾ, ਆਪਾਂ ਉਹਦੇ ਵਾਰਸ ਬਣਨਾ। ਰਾਮਲੀਲਾ ਗਰਾਊਂਡ 'ਚੋਂ ਸ਼ੁਰੂ ਕੀਤੀ ਸੀ ਇਹ ਮੁਹਿੰਮ, ਕਾਫਲਾ ਵੱਧਦਾ ਗਿਆ ਵੱਧਦਾ ਗਿਆ ਤੇ ਅੱਜ ਦਸ ਸਾਲਾਂ 'ਚ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਹੈ ਜੀ। ਦਸ ਸਾਲਾਂ 'ਚ ਨੈਸ਼ਨਲ ਪਾਰਟੀ ਹੈ।
ਸਾਡੇ ਕੋਲੇ ਦੋ ਰਾਜਾਂ 'ਚ ਗਵਰਨਮੈਂਟ ਹੈ, ਦਸ ਸਾਡੇ ਲੋਕ ਸਭਾ 'ਚ ਨੇ ਮੈਂਬਰ, ਰਾਜ ਸਭਾ 'ਚ ਸਾਡੇ ਕੋਲੇ ਪੰਜ ਐਮ ਐਲ ਏ ਗੁਜਰਾਤ ਤੋਂ ਨੇ, ਸਾਡੇ ਕੋਲੇ ਦੋ ਐਮ ਐਲ ਏ ਗੋਆ ਤੋਂ ਨੇ, ਸਾਡੇ ਕੋਲੇ ਸੰਗਰੌਲੀ ਮੱਧ ਪ੍ਰਦੇਸ਼ ਦੇ ਵਿੱਚ ਸਾਡਾ ਮੇਅਰ ਹੈ, ਚੰਡੀਗੜ੍ਹ 'ਚ ਸਾਡਾ ਮੇਅਰ ਹੈ, ਦਿੱਲੀ 'ਚ ਐਮ ਸੀ ਡੀ ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ 'ਚ ਹੈ। ਆਹੀ ਚੀਜ਼ ਬੀਜੇਪੀ ਵਾਲਿਆਂ ਨੂੰ ਰੜਕਦੀ ਹੈ ਕਿ ਜਿੱਥੇ ਜਾਂਦੇ ਨੇ ਸੁਹਾਗਾ ਹੀ ਫੇਰ ਦਿੰਦੇ ਆ, ਇਸ ਕਰਕੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਰੋਕੀਏ। ਪਰ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਇਸ ਕਰਕੇ ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ 'ਚ ਵੜੀ ਹੋਈ ਹੈ। ਇਸੇ ਕਰਕੇ ਆਹ ਆ ਬੈਠੇ ਨੇ ਸਾਰੇ, ਇਹਨਾਂ 'ਚੋਂ ਤੁਹਾਨੂੰ ਲੱਗਦਾ ਕੋਈ ਵੀ ਕੋਈ ਕਿਸੇ ਮੰਤਰੀ ਦਾ ਮੁੰਡਾ ਹੋਊ ਜਾਂ ਕਿਸੇ ਨੇ ਕਿਸੇ ਦੇ ਬਾਪੂ ਨੇ ਕੋਈ ਅਹੁਦਾ ਸੰਭਾਲਿਆ ਹੋਵੇ? ਨਾ, ਆਮ ਘਰਾਂ ਦੇ ਮੁੰਡੇ ਕੁੜੀਆਂ ਨੇ, ਆਮ ਘਰਾਂ ਦੇ ਅਸੀਂ। ਆਹੀ ਦੁੱਖ ਹੈ ਇਹਨਾਂ ਨੂੰ, ਇਸੇ ਕਰਕੇ ਸਾਡਾ ਵਿਰੋਧ ਕਰਦੇ ਆ, ਬਿਨਾਂ ਗੱਲ ਤੋਂ ਵਿਰੋਧ ਕਰਦੇ ਆ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ ਇਹਨਾਂ ਕੁਰਸੀਆਂ ਤੇ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ। ਪਰ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਰਵਿੰਦ ਕੇਜਰੀਵਾਲ ਨੇ ਝਾੜੂ ਦਾ ਚੋਣ ਨਿਸ਼ਾਨ ਦੇ ਕੇ ਗੰਦਗੀ ਦੀ ਸਫਾਈ ਕਰਵਾਤੀ, ਆਮ ਘਰਾਂ ਦੇ ਧੀਆਂ ਪੁੱਤਾਂ ਨੇ ਕੀਤਾ ਹੈ। ਸੋ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ, ਪੰਜਾਬ 'ਚ ਰਹੂੰਗਾ, ਜਿੱਥੇ ਕਹੋਗੇ ਮੈਂ ਆਊਂਗਾ। ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ, ਕਿ ਕਿਹੜੇ ਰੂਟ ਤੇ ਰੋਡ ਸ਼ੋਅ ਕੱਢਣਾ, ਪੋਸਟਰ ਕਿੱਥੇ ਲਾਉਣੇ ਨੇ, ਕਿੱਥੋਂ ਦੀ ਰੈਲੀ ਕਰਾਉਣੀ ਹੈ। ਥੱਲੇ ਵਾਲੇ ਕੰਮ ਤੁਸੀਂ ਸਾਂਭ ਲਿਓ, ਉੱਪਰ ਵਾਲੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ। ਇਹਨਾਂ ਨੂੰ ਕੱਲੇ ਕੱਲੇ ਹਲਕੇ 'ਚ ਜਾਊਂਗਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ ਜਾਊਂਗਾ। ਮਿਹਨਤ ਕਰਨ 'ਚ ਸਾਨੂੰ ਪਿੱਛੇ ਨਹੀਂ ਛੱਡ ਸਕਦੇ। ਸਾਡੇ ਕੋਲ ਪੈਸੇ ਹੈ ਨਹੀਂ, ਠੀਕ ਹੈ, ਸਾਡੇ ਕੋਲੇ ਮਸਲ ਪਾਵਰ ਹੈ ਨਹੀਂ, ਗੁੰਡਾਗਰਦੀ ਅਸੀਂ ਕਰਦੇ ਨਹੀਂ, ਨਫ਼ਰਤ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ। ਮੈਂ ਰਾਤ ਦੇ ਨੌ ਵੱਜ ਕੇ ਸਤਵੰਜਾ ਮਿੰਟ ਤੇ ਸਪੀਕਰ ਬੰਦ ਕਰਦਾ, ਉਹ ਤਾਂ ਗੱਲ ਕਰ ਇਲੈਕਸ਼ਨ ਕਮਿਸ਼ਨ ਨੇ ਦਸ ਵਜੇ ਤੱਕ ਕਿਹਾ ਹੋਇਆ, ਜੇ ਇੱਕ ਵਜੇ ਕਰਦੇ ਮੈਂ ਬਾਰਾਂ ਪਚਵੰਜਾ ਤੇ ਕਰਿਆ ਕਰੂੰਗਾ ਬੰਦ। ਸੋ ਅਸੀਂ ਉਹ ਲੋਕ ਹਾਂ, ਅਸੀਂ ਪੋਹ ਮਾਘ ਦੀਆਂ ਪੋਹ ਮਾਘ ਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ। ਅਸੀਂ ਪੰਤਾਲੀ ਤੋਂ ਪੰਜਾਹ ਡਿਗਰੀ 'ਚ ਕੰਮ ਕੀਤਾ ਹੋਇਆ ਖੇਤਾਂ 'ਚ। ਸਾਨੂੰ ਨਹੀਂ ਗਰਮੀ, ਸਾਨੂੰ ਨਹੀਂ ਸਰਦੀ ਡਰਾ ਸਕਦੀ। ਹਾਂ, ਜਦੋਂ ਮਿਸ਼ਨ ਇਹ ਹੋਵੇ ਕਿ ਲੋਕ ਇੰਨਾ ਪਿਆਰ ਕਰਦੇ ਹੋਣ ਮੂਹਰੋਂ, ਫਿਰ ਥਕਾਵਟ ਜਮ੍ਹਾਂ ਹੀ ਨਹੀਂ ਹੁੰਦੀ। ਫੁੱਲਾਂ ਨਾਲ ਗੱਡੀ ਭਰ ਦਿੰਦੇ ਆ ਲੋਕ। ਮੈਨੂੰ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਆਹ ਪਿਆਰ ਕਿੱਥੇ ਮਿਲਦਾ ਜੀ? ਤੁਸੀਂ ਦੇਖ ਲਿਓ ਦੂਜੇ ਦੂਜਿਆਂ ਦਾ ਹਾਲ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ, ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ। ਕਿਉਂ? ਉਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਸੀ। ਉਹਨਾਂ ਦੀਆਂ ਕਰਤੂਤਾਂ ਕਰਕੇ ਉਹਨਾਂ ਨੇ ਕਦੇ ਸੱਚੇ ਦਿਲੋਂ ਸਾਥ ਦਿੱਤਾ ਹੀ ਨਹੀਂ ਲੋਕਾਂ ਦਾ। ਲੋਕ ਬਥੇਰਾ ਉਹਨਾਂ ਦੇ ਹੱਕ 'ਚ ਭੁਗਤੇ, ਪਰ ਉਹ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤੇ। ਇਸੇ ਕਰਕੇ ਉਹ ਇਸ ਵਕਤ ਆਹ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹ ਅੱਗੇ ਆਉਣਗੀਆਂ, ਇਹ ਅੱਗੇ ਆਉਣਗੀਆਂ। ਸੋ ਇਹ ਆਪਾਂ ਸੱਚੇ ਆ, ਇਸ ਕਰਕੇ ਲੋਕ ਆਪਣੇ ਨਾਲ ਨੇ ਕਿ ਯਾਰ ਇਹ ਬੰਦੇ ਚੰਗੇ ਨੇ, ਇਹ ਬੰਦੇ ਆਪਣੇ ਵਰਗੇ ਨੇ। ਹਾਂ ਯਾਰ ਲੱਗੇ ਤਾਂ ਹੋਏ ਨੇ, ਕਰੀ ਜਾਂਦੇ ਆ ਦਿਲੋਂ, ਇਹ ਪੰਜਾਬ ਵਾਸਤੇ ਸੋਚਦੇ ਆ। ਇਹ ਕੋਈ ਇਹਨਾਂ ਦੇ ਕੋਈ ਘਪਲਾ ਨਹੀਂ ਨਿਕਲਿਆ ਦੋ ਸਾਲਾਂ 'ਚ। ਨਹੀਂ, ਦੋ ਸਾਲਾਂ 'ਚ ਤਾਂ ਮਾਂ ਦੇ ਪੁੱਤ ਨੇਰੀਆਂ ਲਿਆਉਂਦੇ ਸੀ ਇਹ, ਦੋ ਸਾਲਾਂ 'ਚ ਤਾਂ ਪਹਾੜਾਂ ਦੇ ਪਹਾੜ ਖਰੀਦ ਲੈਂਦੇ ਸੀ। ਤੇ ਹੁਣ ਅਸੀਂ ਪਹਾੜ ਤਾਂ ਨਹੀਂ ਖਰੀਦਦੇ, ਅਸੀਂ ਪੰਜਾਬ ਵਾਸਤੇ ਥਰਮਲ ਪਲਾਂਟ ਖਰੀਦਦੇ ਹਾਂ ਪੰਜਾਬ ਦੇ ਵਾਸਤੇ। ਮੇਰਾ ਕੋਈ ਬੱਸਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਢਾਬਿਆਂ 'ਚ ਹਿੱਸਾ ਨਹੀਂ। ਹਾਂ, ਮੇਰਾ ਹਿੱਸਾ ਹੈ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਮੇਰਾ ਜ਼ਰੂਰ ਹਿੱਸਾ ਹੈ, ਉਹ ਮੈਂ ਰੱਖੂੰਗਾ, ਉਹ ਮੈਂ ਰੱਖੂੰਗਾ। ਜਿੱਥੇ ਵੀ ਕੋਈ ਸੰਕਟ ਆਊਗਾ, ਦੁੱਖ ਆਊਗਾ, ਮੈਂ ਜਾਊਂਗਾ। ਜਦੋਂ ਖੁਸ਼ੀ ਆਊਗੀ ਮੈਂ ਜਾਊਂਗਾ। ਕਿਉਂਕਿ ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ ਲੀਡਰ ਕਿਵੇਂ ਬਣਦੇ ਹੁੰਦੇ ਨੇ, ਤਾਂ ਨੈਲਸਨ ਮੰਡੇਲਾ ਨੇ ਕਿਹਾ, ਕਹਿੰਦਾ ਜਦੋਂ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ, ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਤੇ ਜੇ ਕੌਮ ਤੇ ਸੰਕਟ ਆ ਜੇ, ਆਪ ਅੱਗੇ ਹੋਵੋ, ਲੋਕਾਂ ਨੂੰ ਕਹੋ ਆਓ ਆਪਾਂ ਇਕੱਠੇ ਹੋ ਕੇ ਸੰਕਟ ਦਾ ਸਾਹਮਣਾ ਕਰੀਏ। ਇਹ ਇਹ ਲੀਡਰੀ ਦੇ ਗੁਣ ਨੇ। ਇਹ ਤੋਂ ਪਹਿਲਾਂ ਵਾਲਿਆਂ ਨੇ ਉਲਟਾ ਕਰਦੇ ਰਹੇ ਨੇ। ਖੁਸ਼ੀਆਂ ਜਦੋਂ ਹੁੰਦੀਆਂ ਸੀ ਤਾਂ ਆਪ ਮਨਾਉਂਦੇ ਰਹੇ ਨੇ, ਤੇ ਜਦੋਂ ਸੰਕਟ ਹੁੰਦਾ ਸੀ ਤਾਂ ਵੱਡੇ ਵੱਡੇ ਬੈਨਰ ਲਾ ਸੀ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ। ਅੱਛਾ, ਕੁਰਬਾਨੀਆਂ ਦੇਣ ਨੂੰ ਅਸੀਂ, ਕੁਰਬਾਨੀਆਂ ਦੇਣ ਨੂੰ ਲੋਕ, ਵਾਹ ਮਾਂ ਦੇ ਪੁੱਤੋ, ਨਜ਼ਾਰੇ ਲੈਣ ਨੂੰ ਤੁਸੀਂ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਹੈਂ, ਇਹ ਇਹਨਾਂ ਨੇ ਹੁਣ ਤੱਕ ਕੀਤਾ ਆਪਣੇ ਨਾਲ। ਸੋ ਬਦਲੂਗਾ, ਮੌਸਮ ਬਦਲ ਗਿਆ। ਜੋ ਮੈਨੂੰ ਗੁਜਰਾਤ 'ਚ ਮੈਂ ਦੇਖਿਆ ਕੱਲ ਜਾ ਕੇ, ਗੁਜਰਾਤ ਦੇ ਵਿੱਚ ਝਾੜੂ ਚੱਲ ਰਿਹਾ ਜ਼ਬਰਦਸਤ ਤਰੀਕੇ ਨਾਲ। ਬਰੂਚ ਕੱਲ ਮੈਂ ਗਿਆ ਸੀ, ਇੰਨਾ ਇਕੱਠ ਮੈਂ ਕਦੇ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਕੱਲ ਮੈਂ ਬਰੂਚ ਦੇਖਿਆ। ਚੇਤਰ ਭਾਈ ਬਸਾਵਾ ਆਪਣਾ ਉਮੀਦਵਾਰ ਆ ਉੱਥੋਂ, ਭਾਵਨਗਰ ਤੋਂ ਉਮੇਸ਼ ਜੀ ਉਮੀਦਵਾਰ ਨੇ, ਕੁਰੂਕਸ਼ੇਤਰ ਤੋਂ ਸੁਸ਼ੀਲ ਗੁਪਤਾ ਜੀ ਲੜ ਰਹੇ ਨੇ, ਦਿੱਲੀ ਚਾਰ ਲੜ ਰਹੇ ਆ। ਜਿੱਥੇ ਡਿਊਟੀ ਲੱਗੂਗੀ ਜਾਵਾਂਗੇ, ਸਾਰਾ ਪਰਿਵਾਰ ਜਾਵਾਂਗੇ, ਕਿਉਂਕਿ ਪੰਜਾਬ ਸਾਡਾ ਪਰਿਵਾਰ ਹੈ। ਪੰਜਾਬ ਵਾਸਤੇ ਜਿੱਥੇ ਕਹੋਗੇ ਜਾਵਾਂਗੇ, ਬਸ ਤੁਸੀਂ ਸਾਥ ਦਿਓ। ਹੁਣ ਤੁਹਾਡੀ ਛੋਟੇ ਮੋਟੇ ਤੁਹਾਡੇ ਵੀ ਝਗੜੇ ਹੋਣਗੇ, ਸ਼ਿਕਵੇ ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਲੋਕਤੰਤਰ 'ਚ ਹੋ ਜਾਂਦੇ ਨੇ, ਉਹ ਬਾਅਦ 'ਚ ਹੱਲ ਕਰ ਦੂੰਗਾ। ਕੱਲੇ ਕੱਲੇ ਦੇ ਸ਼ਿਕਵੇ ਸੁਣੂਗਾ, ਕੱਲੇ ਕੱਲੇ ਦੇ ਮਸਲੇ ਹੱਲ ਕਰ ਦੂੰਗਾ। ਸੰਗਠਨ 'ਚ ਵੀ ਜ਼ਿੰਮੇਵਾਰੀ ਮਿਲੂਗੀ, ਸਰਕਾਰਾਂ 'ਚ ਵੀ ਜ਼ਿੰਮੇਵਾਰੀ ਮਿਲੂਗੀ। ਇੱਕ ਗੱਲ ਯਾਦ ਰੱਖ ਲਿਓ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਐ, ਅਹੁਦੇ ਨਹੀਂ ਮੁੱਕਦੇ। ਆਪਾਂ ਅਹੁਦੇ ਦੇਣੇ ਆ, ਦੇਣੇ ਆ ਤੁਹਾਨੂੰ। ਬਸ ਇਹ ਸੋਚ ਕੇ ਲੜਨਾ ਹੈ ਕਿ ਮੈਂ ਕੇਜਰੀਵਾਲ ਹਾਂ। ਠੀਕ ਹੈ, ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰਤਾ, ਅੰਦਰ ਕਰਕੇ ਉਹ ਪ੍ਰਚਾਰ ਰੋਕ ਲੈਣਗੇ, ਪ੍ਰਚਾਰ ਰੋਕ ਲੈਣਗੇ, ਸਾਡਾ ਪ੍ਰਚਾਰ ਨਹੀਂ ਰੋਕ ਸਕਦੇ ਉਹ। ਆ ਆਪਾਂ ਅੱਜ ਇਕੱਠੇ ਹੋਏ ਹਾਂ, ਤੁਸੀਂ ਦੇਖ ਲਿਓ, ਸ਼ਰਤ ਲਾ ਲਿਓ, ਦੋ ਤਿੰਨ ਦਿਨਾਂ ਨੂੰ, ਦੋ ਤਿੰਨ ਦਿਨਾਂ ਨੂੰ ਤਾਂ ਨਹੀਂ ਖੈਰ, ਕਿਉਂਕਿ ਇਹਨਾਂ ਨੂੰ ਹਜੇ ਬੰਦੇ ਨਹੀਂ ਲੱਭ ਰਹੇ। ਇੱਕ ਕੋਲੇ ਛੇ ਨੇ, ਇੱਕ ਕੋਲੇ ਸੱਤ ਨੇ, ਹਜੇ ਤੇਰਾਂ ਤੇਰਾਂ ਹੋਏ ਹੀ ਨਹੀਂ ਇਹਨਾਂ ਦੇ। ਤਾਂ ਜਦੋਂ ਵੀ ਤੇਰਾਂ ਹੋ ਗਏ, ਇਹ ਵੀ ਇਹੋ ਜਿਹਾ ਪ੍ਰੋਗਰਾਮ ਕਰਨਗੇ, ਦੇਖਿਓ, ਇਹ ਆਪਣੇ ਮਗਰ ਮਗਰ ਚੱਲਦੇ ਆ।
ਦੇਖੋ, ਪਹਿਲਾਂ ਮੈਨੀਫੈਸਟੋ ਕਹਿੰਦੇ ਹੁੰਦੇ ਸੀ ਬੀਜੇਪੀ ਵਾਲੇ, ਪਹਿਲਾਂ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ, ਸੰਕਲਪ ਪੱਤਰ ਕਹਿੰਦੇ ਹੁੰਦੇ ਸੀ। ਲਾਗੇ ਨਾ ਕਹਿਣ ਗਰੰਟੀਆਂ ਹੁਣ,
ਕਿਉਂਕਿ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ। ਕਹਿੰਦੇ ਯਾਰ ਗਰੰਟੀਆਂ ਕਿਹਾ ਕਰੀਏ।
ਜਦੋਂ ਬੀਜੇਪੀ ਵਾਸਤੇ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਯਾਦ ਆ ਗਈਆਂ
ਕੇਜਰੀਵਾਲ ਦੀਆਂ ਗਰੰਟੀਆਂ। ਉਹ ਇਹਨਾਂ ਦੀਆਂ ਗਰੰਟੀਆਂ ਤੇ ਨਾ ਜਾਇਓ। ਪਹਿਲਾਂ ਪੰਦਰਾਂ ਲੱਖ ਵਾਲੀ ਗਰੰਟੀ ਪੂਰੀ ਹੋ ਗਈ। ਕੱਲ ਮੈਂ ਗੁਜਰਾਤ ਜਾ ਕੇ ਪੁੱਛਿਆ, ਮੈਂ ਗੁਜਰਾਤ ਵਾਲਿਆਂ ਨੂੰ ਤਾਂ ਆ ਗਿਆ ਹੋਣਾ ਪੰਦਰਾਂ ਪੰਦਰਾਂ ਲੱਖ। ਕਹਿੰਦੇ ਨਾ ਜੀ, ਇੱਥੇ ਵੀ ਨਹੀਂ ਆਇਆ। ਮੈਂ ਕਿਹਾ ਸਾਡੇ ਵੀ ਨਹੀਂ ਆਇਆ।
ਇਹ ਇਹ ਜੁਮਲੇ ਸੁਣਾਉਂਦੇ ਆ, ਜੁਮਲੇ।
ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ ਕਿ पंद्रह लाख की रकम लिखता हूँ तो कलम रुक जाती है, पंद्रह लाख की रकम लिखता हूँ तो कलम रुक जाती है, काले धन के बारे में सोचता हूँ तो स्याही सूख जाती है, हर बात ही जुमला निकली, अब तो ये भी शक है क्या चाय बनानी आती है। ਮੈਨੂੰ ਤਾਂ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ।
ਉਹ ਵੀ ਜੁਮਲਾ ਹੀ ਲੱਗਦਾ ਹੈ।